ਕਿਉਂਕਿ ਸਾਡੀਆਂ ਸੰਸਥਾਵਾਂ ਨੇ ਸੰਘਰਸ਼ ਤੋਂ ਮੋੜਦੇ ਜਿਹਦੇ ਵਿੱਚ ਉਹਨਾਂ ਨੇ ਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਮਦਮੇ ਟਕਸਾਲ ਦਾ ਅਕਾਲੀ ਦਲ ਦਾ ਪਰ ਜੇ ਤੁਸੀਂ ਹਕੀਕਤ 'ਚ ਵੇਖੋ ਇਹਦੇ ਵਿੱਚੋਂ ਇੱਕ ਜਥੇਬੰਦੀ ਨੇ ਸਿਰਫ ਬਾੜ ਕੱਢਦੇ ਦਮਦਮੇ ਟਕਸਾਲ ਉਹ ਜਥੇਬੰਦੀ ਤੇ ਸੀਗੀ ਜਿਨ੍ਹਾਂ ਨੇ 1984 ਤੋਂ ਬਾਅਦ ਸੰਘਰਸ਼ ਦੇ ਵਿੱਚ ਯੋਗਦਾਨ ਪਹੁੰਚ ਹੰਦ ਤੱਕ ਪਾਇਆ ਪਰ ਉਹ ਤੋਂ ਬਿਨਾ ਮੈਨੂੰ ਦੱਸੋ ਕਾਲੀਦਾਨ ਹੋ ਗਿਆ ਜਾਂ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਹੋ ਗਈ ਉਸ ਅਸਰ ਵਿੱਚ ਆਏ ਕਦੋਂ ਹੀ ਜਿਹੜਾ ਉਹਨੇ ਛੱਡਤਾ ਉਹਦੇ ਕਦੀ ਆਏ ਨਹੀਂ ਇਹ ਅਸੀਂ ਪਰੇਖੇ ਪਾਲ ਲੈਨੇ ਵੀ ਸਾਡੀਆਂ ਇਹ ਨੁਮਾਇੰਦਗੀ ਜੱਥੇਬੰਦੀਆਂ ਨੇ ਉਹ ਮਿਲ ਤੋਂ ਪਹਿਨਾ ਭਾਈ ਸੁਖਦੇਵ ਗੱਲ ਕਲੀਅਰ ਕਰ ਗਏ ਨੇ ਇਹੀ ਤੇ ਹਰ ਉਹ ਚੀਜ਼ ਹੈ ਜਿਹੜੀ ਇਸ ਵਿੱਚ ਸਾਨੂੰ ਕੁਝ ਜਾਇਆ ਜਾਂਦਾ ਵੀ ਸਿਰਫ ਇਹ ਤੋਂ ਬਾਹਰ ਨਾ ਨਿਕਲ ਜਾਵੇ ਹੁਣ ਇਸ ਟਾਈਮ ਸਾਡੀ ਪੂਰੀ ਟੇਕ ਕੀ ਹੋ ਗਈ ਆ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਬਸ ਕਿਸੇ ਨਿਤ ਨਿਰਕੇ ਦੇ ਨਾਲ ਕਬਜ਼ਾ ਹੋ ਜੇ ਜਾ ਉਥੋਂ ਜਿਹੜੇ ਬਾਦਲਦਣੋਂ ਬਾਹਰ ਕੱਢਦੇ ਤੇ ਪਾਸੇ ਛੱਡਦੇ ਖਲਾ ਦੇ ਵਿੱਚ ਮੈਂ ਇਹ ਨਹੀਂ ਕਹਿਦਾ ਵੀ ਬਾਦਲਦਣੀ ਉਥੋਂ ਕੱਢਣੇ ਨਹੀਂ ਚਾਈਂ ਨੇ ਕੱਢਣੇ ਉਸ ਚੱਜਾ ਪ੍ਰਬੰਧ ਸਾਡੇ ਹੱਥ ਚ ਪਾਉਣਾ ਚਾਹੀਦਾ ਪਰ ਕੱਲਾ ਸ਼੍ਰੋਮਣੀ ਗੋਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੱਥ ਚ ਲੈਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ ਮਸਲਾ ਇੱਥੋਂ ਆ ਗਿਆ ਮਸਲਾ ਇੱਥੋਂ ਕਾਹ ਪਿਆ ਸੰਘਰਸ਼ ਇੱਥੋਂ ਕਿੱਥੇ ਜਾਂਦਾ ਹੈ ਹੁਣ ਸਰਕਾਰਾਂ ਨੂੰ ਵੀ ਇਹ ਗੱਲ ਬੜੀ ਸੂਟ ਕਰਦੀ ਸਾਡੇ ਸੰਘਰਸ਼ਿਕ ਖੜੋਤ ਮੈਂ ਸਮਝਦਾ ਇਸ ਕਰਕੇ ਨਹੀਂ ਆਈ ਵੀ ਇਹ ਇਹ ਸਪਾਵਾਸ ਦਾ ਸਜਨੇ ਆ ਗਿਆ ਅਸਲ ਜ ਖਲੋਤ ਇਸ ਕਰਕੇ ਆਇਆ ਵੀ ਅਸੀਂ ਉਲਝ ਬਹੁਤ ਸਾਵਾਂ ਤੇ ਗਏ ਰਸਤਾ ਸਾਫ ਨਹੀਂ ਰਿਹਾ ਤੁਸੀਂ ਰਾਤ ਵੀ ਜਾਂਦੇ ਹੋ ਜਿਹੜੇ ਰਾਹ ਦਾ ਸਾਫ ਹੈ ਜਿੜੀ ਰੋਡ ਜਾਂਦਾ ਟੋਆ ਨਹੀਂ ਪੇਚਾਗਾ ਕੋਈ ਹੁਣ ਆਪਾਂ ਜਾਂਦੇ ਮੈਂਟੋ ਮਿੱਟੀ ਗੁਰਦਾਸਪੁਰ ਨੂੰ ਜਦੋਂ ਆਹ ਦੇ ਵਿੱਚ ਤੇ 50 ਟੋਏ ਹੁੰਦੇ ਇਤੋਂ ਪਹਿਲਾਂ ਸੜਕ ਦਾ ਹਾਲਾ ਹੀ ਦੇਖਿਆ ਜਾਂ ਤੇ ਇਸੇ ਸੜਕ ਤੇ ਗੁਰਦਾਸਪੁਰ ਨੂੰ ਜਾਂਦਾ ਡੇਢ ਮਿੰਟ ਲੱਗਦਾ ਨਾ ਕਿ ਕਹਿੰਦੇ ਪੱਚੀਆਂ ਮਿੰਟ ਚੱਲ ਜਾਏਗਾ ਮਤਰਾ ਵੀ ਉਲਝਣ ਕਿੱਥੇ ਆ ਸਾਡੇ ਸੰਘਰਸ਼ਲੇ ਰਾਹ ਦੇ ਟੋਏ ਕਿੱਥੇ ਉਹ ਐਗੀਆਂ ਸਾਡੀਆਂ ਉਲਝਣ ਬਾਜ਼ੀਆਂ ਕੁਝ ਉਲਝਣ ਬਾਜ਼ੀਆਂ ਨੇ ਜਿਹੜੀਆਂ ਸਰਕਾਰਾਂ ਨੇ ਸਾਡੇ ਵਿੱਚ ਸੁਟੀਆਂ ਨੇ ਤੇ ਕਈ ਉਹ ਨੇ ਜਿਨ੍ਹਾਂ ਦੇ ਵਿੱਚ ਅਸੀਂ ਆਪੇ ਹੀ ਉਲਝ ਗਏ ਆ ਤੇ ਨਾਮ ਹਰ ਕਾਲ ਤੇ ਸਰਕਾਰ ਦਾ ਹੁੰਦਾ ਸਰਕਾਰ ਸਾਰੀ ਉਲਝਣ ਨਹੀਂ ਛੱਡ ਦਿੰਦੀ ਹਰ ਥਾਂ ਤੇ ਸਰਕਾਰ ਆ ਕੇ ਨਹੀਂ ਕੰਮ ਕਰ ਦਿੰਦੀ ਜੇ ਇੱਥੇ ਬਹਿ ਗਏ ਸੇ ਇੱਕ ਬੰਦੇ ਨੇ ਪਾਗਲ ਆਉਣੀ ਆ ਤੇ ਸਰਕਾਰ ਆ ਕੇ ਥੋੜੀ ਮੇਰੇ ਕੰਨ ਚ ਜਾਂ ਤੁਹਾਡੇ ਕੰਨ ਚ ਕਹਿੰਦੀ ਏ ਇਹ ਸਾਡੇ ਅੰਦਰ ਦੀ ਉਲਝਣ ਬਾਜ਼ੀ ਹੈ ਉਹ ਉਹਨਾਂ ਦੇ ਵਿੱਚੋਂ ਇੱਕ ਉਲਝਣ ਬਾਜ਼ੀ ਜਿਹੜੀ ਸਰਕਾਰਾਂ ਦੇ ਦੁਆਰਾ ਜਾਂ ਸਾਡੇ ਵੱਲੋਂ ਪੈ ਗਈ ਉਹ ਇਹ ਆ ਕਿ ਅਸੀਂ ਆਪਣਾ ਸਿੱਧਾ ਰਸਤਾ ਛੱਡ ਕੇ ਤੇ ਵੱਖੀਆਂ ਵਾਲੇ ਸੰਘਰਸ਼ਾਂ ਨੂੰ ਜ਼ਿਆਦਾ ਜ਼ੋਰ ਦੇਣਾ ਸ਼ੁਰੂ ਕਰਤਾ ਉਹ ਕਿਹੜੇ ਨੇ ਉਹ ਸਾਨੂੰ ਲੱਗਦਾ ਹੈ ਵੀ ਬੜੇ ਜ਼ਰੂਰੀ ਨੇ ਪਰ ਅਸਲ ਦੇ ਵਿੱਚ ਸੰਘਰਸ਼ ਸਾਡਾ ਖਾਲਸਾਣ ਦੀ ਪ੍ਰਾਪਤੀ ਲਈ ਜ਼ਰੂਰੀ ਆ ਪਰ ਹੁਣ ਅਸੀਂ ਉਸ ਸੰਘਰਸ਼ ਤੋਂ ਪੈਰ ਪਿੱਛੇ ਝੁਟ ਕੇ ਤੇ ਦੂਜੇ ਸੰਘਰਸ਼ਾਂ ਵੱਲ ਨੂੰ ਸਾਰਾ ਕੁਝ ਜਿਹੜਾ ਹੈ ਉਹ ਲਾਉਣਾ ਸ਼ੁਰੂ ਕਰਤਾ ਆਪਣਾ ਸਮਾਨ ਆਪਣੇ ਸਗੀਰ ਵੀ ਆਪਣਾ ਸਰਮਾਇਆ ਵੀ ਆਪਣੀ એનર્ਜੀ ਵੀ ਸਾਰਾ ਕੁਝ ਦੂਜੇ ਸੰਘਰਸ਼ਾਂ ਵਿੱਚ ਸ਼ਾਮਲ ਨੂੰ ਲੱਗ ਰਿਹਾ ਤੇ ਇਹ ਸਰਕਾਰ ਨੂੰ ਬੜਾ ਸੂਲ ਕਰਦਾ ਹੁਣ ਸਰਕਾਰ ਕਹਿੰਦੀ ਵੀ ਇਦੋਂ ਵਧੀਆ ਗੱਲ ਕੀ ਹੋਵੇ ਵੀ ਇਹਨਾਂ ਨੂੰ ਆ ਦੂਜੇ ਸੰਘਰਸ਼ਾਂ ਵਿੱਚ ਉਲਝਾਈ ਰੱਖੋ ਤੇ ਇਹ ਇਹਨਾਂ ਦੇ ਵਿੱਚ ਉਲਝੇ ਰਹਿਣਗੇ ਤੇ ਖਾਲਸਾ ਧਰਮ ਵਾਲ ਨੂੰ ਤੇ ਆਉਣੇ ਇਹ ਉਹਨਾਂ ਨੂੰ ਵੀ ਵਧੀਆ ਲੱਗਦਾ ਉਹਨੂੰ ਕਿਹੜੇ ਨਾਮ ਐਗਜ਼ਾਮਪਲ ਦਵਾਂ ਮੈਂ ਫਿਰ ਪਹਿਲੇ ਮਾਫੀ ਮੰਗਣਾ ਮੇਰਾ ਮਤਲਬ ਇਹ ਨਹੀਂ ਕਹਿਣ ਲੱਗਾ ਕਿ ਇਹ ਸੰਘਰਸ਼ ਹੋਣੇ ਨਹੀਂ ਚਾਹੀਦੇ ਇਹਦਾ ਨਾ ਲੈਓ ਬਹੁਤੀ ਦੁਨੀਆ ਦੇਖੋ ਨਾਲੇ ਨਾ ਬਾਅਦ ਵਿੱਚ ਇਹ ਨਹੀਂ ਹਾਲ ਕੱਟਗੇ ਮੈਂ ਇਹ ਨਹੀਂ ਕਹਿਦਾ ਕਿ ਇਹ ਸੰਘਰਸ਼ ਹੋਣੇ ਨਹੀਂ ਚਾਹੀਦੇ ਜਿਵੇਂ ਸ਼੍ਰੋਮਣੀ ਕਮੇਟੀ ਜਿਹੜੀ ਆ ਬਾਦਲਾਂ ਦੇ ਕਬਜ਼ੇ ਤੋਂ ਬਾਅਦ ਹੋਣੀ ਚਾਹੀਦੀ ਮੈਂ ਕਿਹਾ ਪਰ ਕੱਲਾ ਉਹੀ ਸੰਘਰਸ਼ ਨਹੀਂ ਕਰਦਾ ਏਦਾਂ ਹੀ ਜਿਹੜੇ ਸਾਡੇ ਮਸਲੇ ਹੋਰ ਸਮਾਜ ਦੇ ਵਿੱਚ ਨੇ ਉਹ ਹੱਲ ਹੋਣੇ ਚਾਹੀਦੇ ਨੇ ਪਰ ਉਹਨਾਂ ਦੇ ਉੱਤੇ ਅੜਨਾ ਨਹੀਂ ਚਾਹੀਦਾ ਸਾਨੂੰ ਅੜਨਾ ਇਹਦੀ ਸਾਇੰਸਿਕ ਅੱਲਾ ਉੱਥੇ ਹੀ ਨਹੀਂ ਰਟਕ ਜਾਣਾ ਚਾਹੀਦਾ ਅੱਗੇ ਵਧਣਾ ਚਾਹੀਦਾ ਉਹ ਕੀ ਆ ਕਿਤੇ ਬੋਲੀ ਦਾ ਮਸਲਾ ਆ ਗਿਆ ਕਿਤੇ ਸਾਡੀ ਕਿਸਾਨੀ ਦਾ ਮਸਲਾ ਆ ਗਿਆ ਕਿਤੇ ਪਾਣੀ ਦਾ ਮਸਲਾ ਆ ਗਿਆ ਕਿਤੇ ਖਾਦ ਨਹੀਂ ਮਿਲਦੀ ਕਿਤੇ ਕੋਈ ਹੋਰ ਹੋ ਗਿਆ ਆ ਕੱਲਪਾਸ ਉਹਨਾਂ ਸਾਥੇ ਮੇਲਾ ਲੱਗਣਾ ਹੈ ਪੰਥ ਨੇ ਉਹ ਮਸਲਾ ਬਣ ਆਇਆ ਵਿਚਾਰ ਜੀ ਜੀ ਪੰਥ ਦਾ ਇਹ ਤਾਂ ਬੜਾ ਸਾਵਧਾਨੀ ਦਾ ਹੈ ਤਾਂ ਅੱਗੇ ਵਧੇ ਬਣਾ ਇਹ ਮਸਲੇ ਹੱਦ ਤੇ ਹੋਣੇ ਚਾਹੀਦੇ ਨੇ ਪਰ ਪੰਚ ਦੀ ਲੜਾਈ ਇੰਨਾ ਤੱਕ ਨਹੀਂ ਸੀਮਤ ਹੋਣੀ ਚਾਹੀਦੀ। ਹੁਣ ਮੈਂ ਕਿਉਂਕਿ ਜ਼ਿਆਦਾਤਰ ਸਾਡੇ ਅਸੀਂ ਕਿਸਾਨੀ ਪਰਿਵਾਰਾਂ ਦੇ ਨਾਲ ਸਬੰਧਤ ਆ। ਸਾਡੇ ਕੋਲ ਵੀ ਜ਼ਮੀਨਾਂ ਨੇ ਤੁਹਾਡੇ ਕੋਲ ਵੀ। ਕਈ ਵਾਰੀ ਦੁਨੀਆ ਨਾਲ ਜਿਹੜੇ ਵਿਚਾਰ ਦੇ ਖੇਤੀਬਾੜੀ ਵਾਲਾ ਹੋਣਾ ਨਹੀਂ ਤਾਂ ਐਦਾਂ ਬਾਲਾ ਕਰਦਾ ਪਰ ਅਸੀਂ ਜਦੋਂ ਕਿਸਾਨ ਆਗੂਆਂ ਨੇ ਇਹ ਗੱਲ ਸਮਝਾਉਣ ਪਈਨੇ ਆ ਤੇ ਉਹ ਅਗਰ ਸਾਨੂੰ ਬਹੁਤ ਤਰੀਕੇ ਨਾਲ ਵੇਖਦੇ ਨੇ। ਉਹਨਾਂ ਨੂੰ ਲੱਗਦਾ ਪਤਾ ਨਹੀਂ ਇਹ ਕਿਹੜੇ ਸੁਪਨੇ ਆਸਮਾਨ ਤੋਂ ਆ ਕੇ ਗੱਲਾਂ ਕਰਦੇ ਨੇ ਜਿਵੇਂ ਸਮਾਜ ਦਾ ਹਿੱਸਾ ਨਹੀਂ ਹੁੰਦੇ। ਅਸੀਂ ਚਾਹੁੰਨੇ ਆ ਕਿ ਸਾਡੀਆਂ ਜ਼ਮੀਨਾਂ ਦੇ ਮੁੱਲ ਸਹੀ ਹੋਣ। ਅਸੀਂ ਚੰਨੇ ਆ ਕੇ ਸਾਡੀਆਂ ਫਸਲਾਂ ਦੇ ਮੁੱਲ ਸਹੀ ਹੋਣ ਪਰ ਇਸੇ ਗੱਲ ਦੇ ਉੱਤੇ ਸਾਰੀ ਗੌਂ ਦਾ ਸੰਘਰਸ਼ਵਾਦਣਾ ਤੇ ਨਹੀਂ ਨੱਚੇਗਾ ਤੇ ਉਹ ਵੀ ਉਦੋਂ ਮਾੜੀਆਂ ਗੱਲਾਂ ਹੁੰਦੀਆਂ ਜਦੋਂ ਤੁਸੀਂ ਕਹੋ ਵੀ ਨਹੀਂ ਇਹੋ ਹੀ ਸੰਘਰਸ਼ ਖਾਲਸਾਪਨ ਦੀ ਤੇ ਗੱਲ ਹੀ ਨਾ ਕਰੋ ਇੱਥੇ ਐਮਐਸਪੀ ਦੀ ਗੱਲ ਹੋਣੀ ਚਾਹੀਦੀ ਆ ਪਾਣੀਆਂ ਦੀ ਗੱਲ ਹੋਣੀ ਚਾਹੀਦੀ ਆ ਕਿਸਾਨੀ ਦੀ ਗੱਲ ਹੋਣੀ ਚਾਹੀਦੀ ਆ ਪਰ ਉਹਦੇ ਵਿੱਚੋਂ ਖਾਲਸਪਨ ਨਹੀਂ ਬਾਹਰ ਨਿਕਲਣਾ ਚਾਹੀਦਾ ਖਾਲਸਾ ਦੀ ਗੱਲ ਖਾਲਸਪਨ ਦੀ ਗੱਲ ਹੋਣੀ ਚਾਹੀਦੀ ਬਹੁਤੀ ਦੁਨੀਆ ਖਾਲਸਤਾਨ ਤੇ ਇਸ ਕਰਕੇ ਨਹੀਂ ਆਉਂਦੀ ਕਿ ਯਾਰ ਜਦੋਂ ਇਧਰ ਨੂੰ ਜਾਵਾਂਗੇ ਨਾ ਤੇ ਸਾਡੇ ਦੇ ਪਰਚੇ ਪੈਣਗੇ ਸਰਕਾਰ ਸਾਨੂੰ ਮਾਰੂਗੀ ਸਰਕਾਰ ਸਾਨੂੰ ਕੁੱਟੂਗੀ ਸਰਕਾਰ ਜੇਨਾ ਜਦਾਊਗੀ ਤੇ ਸਾਰਾ ਕੁਝ ਤੁਹਾਡੇ ਨਾਲ ਨਹੀਂ ਹੋਿਆ ਹਣ ਦੱਸ ਇਹ ਗੁਨਾਹ ਕੰਮ ਹੈ ਗੁਨਾਹ ਨਵਾਂ ਕੰਮ ਗੁਨਾਹ ਕਈ ਬਾਈ ਮਤਲਬ ਇੱਕ ਪਰਖੇ ਪਾਲ ਲੈਣੇ ਕਿ ਸੰਘਰਸ਼ ਤੋਂ ਮੂੰਹ ਮੋੜ ਕੇ ਅਸੀਂ ਬਚ ਜਾਵਾਂਗੇ ਇਹ ਨਹੀਂ ਹੋਣਾ ਤੇ ਮੈਂ ਇਹ ਗੱਲ ਦੀ ਅਪੀਲ ਕਰਦਾ ਆਪਣੇ ਲੋਕਾਂ ਨੂੰ ਪੀਜਾ ਜਿਸ ਅਸੀਂ ਆਪਣਾ ਸਮਾਂ ਵੀ ਲਾਣਾ ਬੈਠੇ ਆ 2.5 ਸਾਲ ਹੋ ਗਏ 3 ਸਾਲ ਹੋ ਗਏ ਸਭ ਕਾ ਦੇ ਰੋਲਦਿਆਂ ਲਾਇਆ ਨਾ ਆਪਣਾ ਸਮਾਂ ਕਿੰਨਾ ਪੈਸਾ ਵੀ ਲੱਗਾ ਸਾਡਾ ਇਹਦੇ ਵਿੱਚ ਸਾਡੀਆਂ ਜੜ੍ਹ ਬੰਨੀਆਂ ਮੈਂਨੀਆਂ ਵੀ ਅਸੀਂ 800 ਬੰਦਾ ਸ਼ਹੀਦ ਵੀ ਕਰਵਾ ਲਿਆ ਸ਼ਬਦੇ ਵਰਤਦੇ ਨੇ ਸ਼ਹੀਦ ਪਰ ਮੈਨੂੰ ਝੋਕਦਾ ਨਹੀਂ ਉੱਤੇ ਵੀ ਚਲੋ ਉਹ ਕਹਿੰਦੇ ਵੀ ਅਸੀਂ 7-800 ਬੰਦਾ ਸ਼ਹੀਦ ਵੀ ਕਰਵਾ ਲਿਆ ਤੇ ਹੁਣ ਅ ਕੱਲ ਪਰਸੋ ਡੰਗਾ ਵੀ ਖਾ ਲਈਆਂ ਜੇਲ੍ਹਾਂ ਵਿੱਚ ਵੀ ਚੜ ਗਏ ਪਰਚੇ ਵੀ ਪਵਾ ਲਿਆ ਤੇ ਇਥੋਂ ਤੱਕ ਉਹਨਾਂ ਨੇ ਗੋਲੀ ਮਾਰ ਕੇ ਤੁਹਾਡਾ ਨੌਜਵਾਨ ਨਬਰੀਦ ਸ਼ਹੀਦ ਵੀ ਕੀਤਾ ਇੱਥੇ ਵੀ ਜਿਹੜਾ ਅਸਲ ਵਿੱਚ ਸ਼ਹਾਦਤ ਪਮਾਨਾ ਚਾਹੁੰਦਾ ਹੁਣ ਜਦੋਂ ਇਹ ਸਾਰਾ ਕੁਝ ਹੋ ਰਿਹਾ ਇਹ ਸਾਰਾ ਕੁਝ ਸਾਡੇ ਨਾਲ ਵਾਪਰਨਾ ਹੈ ਕਿ ਸਾਡਾ ਸਮਾਜ ਵੀ ਲੱਗਣਾ ਸਾਡਾ ਸਰਮਾਇਆ ਵੀ ਲੱਗਣਾ ਸਾਡੇ ਸਰੀਰ ਵੀ ਲੱਗਣੇ ਸਾਡਾ ਸਾਰਾ ਕੁਝ ਲੱਗਣਾ ਹੈ ਤੇ ਫਿਰ ਸਾਰਾ ਕੁਝ ਅਸੀਂ ਖਾਲਸਾਤਨ ਦੀ ਪ੍ਰਾਪਤੀ ਨਹੀਂ ਕਿਉਂ ਨਹੀਂ ਲਾਉਂਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮਤਲਬ ਅਸੀਂ ਨਿੱਕੀਆਂ ਲੜਾਈਆਂ ਦੇ ਵਿੱਚ ਘੁੱਲ ਜਾਈਏ ਸਭ ਨੂੰ ਪਤਾ ਹੈ ਸਰਕਾਰ ਦਾ ਸਾਡੇ ਪ੍ਰਤੀ ਰਵੱਈਆ ਇਹੋ ਹੀ ਰਹਿਣਾ ਤੁਸੀਂ ਇਹਨਾਂ ਦੇ ਕੋਲੋਂ 50 ਰੁਪਏ ਮੰਗਣ ਵੀ ਚੱਲ ਜਾਓ ਤੁਹਾਡੇ ਤਾਂ ਵੀ ਗੋਲੀਆਂ ਵੱਜਣੀਆਂ ਨੇ ਐਵੇਂ ਨਿੱਕੀਆਂ ਲੜਾਈਆਂ ਦੇ ਵਿੱਚ ਕੱਦ ਨਹੀਂ ਸਾਰੀ ਐਨਰਜੀ ਪਾਈ ਆ ਤੁਸੀਂ ਖਾਲਸਾস্তান ਦੀ ਪ੍ਰਾਪਤੀ ਲਈ ਸੰਘਰਸ਼ ਕਰੋ ਇਹਨਾਂ ਫਸਲਾਂ ਦਾ ਮੁੱਲ ਭਾਵੇਂ ਤੁਸੀਂ 3000 ਲਈ ਲੈ 30000 ਰੱਖ ਲਿਆ ਜੇ ਤੁਹਾਨੂੰ ਕਿਹਨੇ ਡੱਕਣਾ ਰਾਜ ਤੇ ਹੋਵੇ ਆਪਣਾ ਰਾਜ ਤੋਂ ਬਿਨਾਂ ਦੇ ਪੜਾਈ ਕਰਦੇ ਤੇ ਬਹਿ ਕੇ ਮੰਗਣਾ ਤੇ ਬਾਬਾ ਫਰੀਦ ਜੀ ਕਹਿੰਦੇ ਇਹਨਾਂ ਚੱਕੀ ਤੇ ਮੌਤ ਹੈ ਤੇ ਅਸੀਂ ਮੌਤ ਤੋਂ ਡਰਦੇ ਪ੍ਰਾਇਤਰ ਤੇ ਬੈਠੇ ਤੇ ਕਾਹਦੇ ਸਿੱਖੀ ਸਿੱਖੀ ਤੇ ਉਹ ਹੋਗੀ ਨਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਧਾਰਾ ਦੇ ਮੁਤਾਬਕ ਚੱਲੇਗਾ ਤੇ ਗੁਰੂ ਮਹਾਰਾਜ ਕੀ ਕਹਿੰਦੇ ਨੇ ਵੀ ਪ੍ਰਾਇਤਰ ਤੇ ਬਹਿ ਕੇ ਮੰਨਣ ਤੋਂ ਚੰਗਾ ਮੌਤ ਹੈ ਬਾਰ ਫਰੈਂ ਬੈਸਣਾ ਵਾਲਾ ਸਾਰਿਆਂ ਨੂੰ ਆਉਂਦਾ ਹੈ ਸਾਨੂੰ ਸ਼ਬਦ ਉਹ ਤੇ ਅਸੀਂ ਅਸੀਂ ਕਹਿੰਦੇ ਵੀ ਸਾਡੀ ਮੌਤ ਨਾ ਆ ਜਾਏ ਇਸ ਕਰਕੇ ਅਸੀਂ ਦਿਲ ਜਨ ਦਾਸ ਲੈ ਕੇ ਠੋਠੇ ਲਾ ਕੇ ਦਮੇ ਤਪ ਫਰੋਤੇ ਤੇ ਕਿੱਥੇ ਕਿੱਥੋਂ ਸਿੱਖੀ ਪੜੇਗੀ ਸਾਡੀ ਸਿੱਖੀ ਪੜਾਈ ਹੈ ਗੁਰੂ ਆਚੇ ਦੇ ਅਨੁਸਾਰ ਤੇ ਗੁਰੂ ਦਾ ਸਿਧਾਂਤ ਮੇਰੇ ਤੋਂ ਪਹਿਲਾਂ ਸਾਰੇ ਗੱਲਾਂ ਬੁਲਾਰੇ ਕਰ ਗਏ ਨੇ ਉਹ ਸਿਰਫ ਤੇ ਸਿਰ ਸਾਡੀ ਆਜ਼ਾਦੀ ਚ ਪਿਆ ਆ ਤੇ ਜਿੱਦਣ ਅਸੀਂ ਆਜ਼ਾਦ ਹੋਵਾਂਗੇ ਇਹ ਸਾਡੀਆਂ ਸੰਸਥਾਵਾਂ ਦਾ ਰੂਪ ਦੁਨੀਆ ਵੇਖੇਗੀ ਜਿਸ ਅਕਾਲ ਤੱਕ ਸਹਿਬ ਨੂੰ ਅਜ ਸਿੱਖ ਮਾੜੀ ਨਿਗਾ ਨਾਲ ਵੇਖਣ ਲੱਗ ਪੈਂ ਇਹ ਸਾਡੇ ਹਾਲਾਤ ਕਿਉਂ ਬਣੇ ਵੀ ਜਿਹੜਾ ਅਕਾਲ ਤੱਕ ਸਾਡੀ ਰਾਜਨੀਤਿਕ ਅਗਵਾਈ ਕਰਨੀ ਸੀ ਅੱਜ ਉਹਦੇ ਉੱਤੇ ਬੈਠੇ ਜਥੇਦਾਰਾਂ ਨੂੰ ਅਸੀਂ ਸੇਖੀ ਰੂਪ ਦੇ ਵਿੱਚ ਢਾਣਾ ਘੱਡਾਂ ਤੱਕ ਚੱਲਗੇ ਕਿਉਂ بڑے ਹਾਲਾਤ ਕਾ ਨਹੀਂ ਸੋਚੇ ਵੀ ਆ। ਕਿ ਸਿਰਫ ਇਹੋ ਕਹਿਣਾ ਬਾਦਲਾ ਮਾਣੇ ਕਰਦੇ। ਬਾਦਲਾ ਤਾਂ ਹੁਣ ਆਇ 3 ਸਾਲ ਪਹਿਲਾਂ। ਪਹਿਲਾਂ ਕਿੰਨਾ ਕਹਿੰਦੇ 40 ਸਾਲ ਪਹਿਲਾਂ ਸਾਡੇ ਢੰਡੇ ਚੁੱਲੜਦੇ। ਜਦ ਬਾਦਲ ਮਰ ਗਿਆ, ਪ੍ਰਕਾਸ਼ ਬਾਦਲ ਮਰ ਗਿਆ, ਫਿਰ ਢੰਡੇ ਚੁੱਲਣਾ ਆਪੇ। ਇਹ ਬੰਦਿਆਂ ਦੀ ਲੜਾਈ ਨਹੀਂ ਨਹੀਂ। ਇਹ ਸਿਸਟਮ ਦੀ ਲੜਾਈ ਆ। ਇਸ ਦਕਤਾਂ ਦੇ ਉੱਤੇ ਜੇ ਐਸੇ ਸਿਸਟਮ ਚਲਾਵਾਂਗੇ ਗੁਲਾਮ ਰਹਿ ਕੇ ਤੇ ਫਿਰ ਭਾਣ ਚਾਹੇ ਤੇ ਮੇਰੇ ਵਰਗੇ ਗਰਾਂ ਕਰਨ ਵਾਲੇ ਨੂੰ ਬਾਹਰ ਲਿਓ ਮੈਨੂੰ ਵੀ ਬਾਅਦ ਸਾਰ ਗਾਲਾਂ ਹੀ ਕੱਢੂਗਾ ਕਿਉਂਕਿ ਸਿਸਟਮ ਹੀ ਇਦਾਂ ਦਾ ਹੈ ਇਹ ਸਾਰਾ ਸਿਸਟਮ ਬਦਲਣ ਦੀ ਜ਼ਰੂਰਤ ਹੈ ਤੇ ਸਿਸਟਮ ਬਦਲਣ ਦਾ ਇੱਕੋ ਇੱਕ ਰਾਹ ਹੈ 108 ਰਸਤਾ ਸਿਰੇ ਤੇ ਗਾਂਢ ਬੇਨਾ ਖਾਲਸਤਾਨ ਤੋਂ ਸਾਡਾ ਕੋਈ ਆ ਖਾਲਸਤਾਨ ਜ਼ਿੰਦਾਬਾਦ ਖਾਲਸਤਾਨ ਜ਼ਿੰਦਾਬਾਦ ਹੁਣ ਇਹਦੇ ਤੇ ਇਸ ਰਸਤੇ ਤੇ ਕੌਮ ਅਜ ਤੋਰ ਤੇ ਕੱਲ ਤੋਰ ਤੇ ਸੌ ਸਾਲ ਨੂੰ ਤੋਰ ਤੇ ਇੱਕ ਕੌਮ ਨੇ ਤੈਅ ਕਰਨਾ ਹੁੰਦਾ ਪਰ ਇੱਕ ਹਿੱਸਾ ਹਮੇਸ਼ਾ ਰਹਿੰਦਾ ਰਹਿਦਾ ਹੁੰਦਾ ਜਿੱਦਿ ਕਾਲ ਮੇਰੇ ਤੋਂ ਪਹਿਲਾਂ ਸੁਖਦੇਵ ਭਾਈ ਨੇ ਕੀਤੀ ਆ ਕਿ ਅਫਗਾਨੀ ਸਿੰਘ ਜਰ 8 ਤੱਕ ਭਾਵੇਂ ਥੋੜੇ ਰਹਿਣਾ ਪਰ ਇਹ ਹਿੱਸਾ ਹਮੇਸ਼ਾ ਸਮਾਜ ਦਾ ਰਹੇਗਾ ਜਿਹੜਾ ਇਹ ਗੱਲ ਕਰਦਾ ਰਹੇਗਾ ਕਿ ਜਾਂ ਤਾਂ ਰਾਜ ਦੇਵਾਂਗੇ ਤੇ ਜਾਂ ਫਿਰ ਮਰਾਂਗੇ ਤੇ ਭਾਈ ਪਰਮਜੀਤ ਸਿੰਘ ਬਾਬਾ ਮੰਦੋਨਾ ਜੋ ਇੱਕ ਸੀ ਜੇ ਉਹਨਾਂ ਨੂੰ ਯਾਦ ਕਰਨ ਲਈ ਇੱਥੇ ਸੀ ਇਕੱਠੇ ਹੋਏ ਆ ਤੱਕਾ ਟੋਗਾ ਦੇ ਜਿੰਨੇ ਇਕੱਠੇ ਹੋਏ ਆ ਇੰਨੇ ਕਿਤੇ ਇਮਾਨਦਾਰੀ ਨਾਲ ਪਾਕਿਸਤਾਨ ਦਾ ਰੱਤ ਪੀਲੇ ਜਿਹੜੀ ਸੱਚੇ ਸਾਹਮਣੇ ਗਾਲ ਕਹੀ ਵੀ ਇੱਥੇ ਹੋਰ ਤੇ ਬਾਹਰ ਨਿਕਲਦੇ ਹੋਰ ਹੋਣਾ ਸਾਡੇ ਤੋਂ ਨਹੀਂ ਜਾਂਦਾ ਆ ਇੱਥੇ ਖਾਲਸਤਾਨ ਨਹੀਂ ਬਾਹਰ ਨਿਕਲ ਕੇ ਅਧਿਆਕਾਰੀ ਜਾਂਦੇ ਹਾਂ ਬਲ ਨਹੀਂ ਹੋਣਾ ਤੇ ਮੈਨੂੰ ਬਾਤ ਦੱਸਿਓ ਔਰ ਰਾਜੇ ਸੇ ਕਰਦਾ ਕਿ ਸਾਡੇ ਸ਼ਹੀਦ ਪਰਿਵਾਰ ਨੇ ਭਾਜ ਭਾਜ ਝੋਲੀ ਚ ਬੈ ਗਏ ਜੋ ਜੋ ਸੱਚੇ ਬੋਲਣਾ ਪਏਗਾ ਨਾ ਤੇ ਜਿਹੜੇ ਸ਼ਹੀਦ ਪਰਿਵਾਰ ਇੱਥੇ ਬੈਠੇ ਨੇ ਤੁਸੀਂ ਵੀ ਆਪਣੀ ਪੀੜੀ ਥੰਨੇ ਕਰੀ ਚਾਹ। ਅਮਰ ਜੇ ਤੇ ਅੱਜ ਵੀ ਖਾਲਸਤਾਨ ਦੇ ਖੜੇ ਹੋ ਤੇ ਤੁਸੀਂ ਸ਼ਹੀਦਾਂ ਦੇ ਸਿਰ ਉੱਚਾ ਚੋਗ ਤੇ ਬੈਠੇ ਹੋ। ਪਰ ਜੇ ਤੁਹਾਡੀ ਵੀ ਮੂਰਤ ਪਿਛਲੀ ਤੇ ਅਗਲੀ ਕਦੀ ਅਕਾਲੀਆਂ ਨੇ ਕਜੀ ਭਾਜਪਾ ਨੇ ਕਦੀ ਆਪ ਨੇ ਕਦੀ ਕਾਂਗਰਸ ਨੂੰ ਭੁਗਤੀ ਆ ਤੇ ਸਿਰਫ ਸ਼ਰੀਰ ਦਾ ਨਾਂ ਹੀ ਆ 12 ਸਾਲ ਸੁਰਖ ਹੋਈ ਹੈ। ਇਹਨਾਂ ਗੱਲਾਂ ਨੂੰ ਮਹਿਸੂਸ ਕਰੋ ਸਾਡੇ ਪੁੱਤ ਸਾਡੇ ਭਰਾ ਸਾਡੇ ਪਤੀ ਸਾਡੇ ਪਰਿਵਾਰਕ ਮੈਂਬਰ ਕਿਉਂ ਗਏ ਨੇ ਸਰਦੀ ਤੋਂ ਉਹ ਇਸ ਤੱਕ ਨਹੀਂ ਸੀ ਗਏ ਤੇ ਪਿਛੋਂ ਤੁਸੀਂ ਕਮਲ ਦਾ ਫੁੱਲ ਚੁੱਕੀ ਫਿਰੇ ਲੈ ਛਾੜ ਚੁੱਕੀ ਫਿਰੇ ਉਹ ਇਸ ਤੱਕ ਹੈ ਗਏ ਸੀ ਖਾਰੋਸਤਾਨ ਦਾ ਝੰਡਾ ਚੁੱਕੀ ਫਿਰ ਤੇ ਅੱਜ ਉਹੀ ਥਾਂ ਤੇ ਰੱਖ ਕੇ ਨੇ ਅਸੀਂ ਇਹ ਨਹੀਂ ਜੀ ਨਹੀਂ ਜੀ ਜ਼ਿੰਦਗੀ ਬੜੀ ਵਧੀਆ ਕੱਟਣੀ ਹੈ ਕਿਦਾਂ ਨਹੀਂ ਨਗਣੀ ਇਹ ਸਮਾਜ ਦੇ ਮੁਤਾਬਕ ਤੇ ਜ਼ਿੰਦਗੀ ਵਧੀਆ ਹੋ ਜਾਏਗੀ ਗੁਰੂ ਦੇ ਮੁਤਾਬਕ ਤੇ ਸਿੱਖੀ ਦੇ ਮੁਤਾਬਕ ਨਹੀਂ ਹੁਣ ਸੋ ਜ਼ਿੰਦਗੀ ਭਾਵੇਂ 4 ਸਾਲ ਦੀ ਭਾਵੇਂ 10 ਸਾਲ ਦੀ ਇਹ ਗੁਰੂ ਮਹਾਰਾਜਾਂ ਪਰ ਜਿੰਨਾ ਚਿਰ ਹੈ ਅਰਦਾਸ ਹੈ ਆਏ ਪੀ ਰਵੇਂ ਆਪਣੀ ਆਜ਼ਾਦੀ ਦੇ ਲਈ ਬੋਲਣ ਦੇ ਲਈ ਰਵੇਂ ਆਪਣੇ ਖਾਲਸਾਣ ਦੀ ਪ੍ਰਾਪਤੀ ਦੇ ਸੰਘਰਸ਼ ਕਰਨ ਦੇ ਲਈ ਤੇ ਜਿੱਦਣ ਠੜਕੇ ਉਹ ਤੇ ਗੁਰਮਾਰਾ ਜਾਨਣ ਦੁਨੀਆ ਤੇ ਰਹਿਣਾ ਤੇ ਨਹੀਂ ਰਹਿਣਾ ਪਰ ਜੇ ਠੜਕਦੇ ਵੀ ਆ ਤੇ ਪੰਥ ਨੂੰ ਇਹ ਪੀ ਰਿਆ ਤੇ ਭਾਵੇਂ ਸਟੇਜ ਤੋਂ ਬਗਾਂ ਜਿਹੜੀਆਂ ਮਰਜ਼ੀ ਹੋਣ ਜਿੱਦਣ ਲੱਗੇ ਕਿ ਬੰਦਾ ਜਿਹੜਾ ਗੱਲਾਂ ਕਰਦਾ ਸੀ ਉਹ ਤੋਂ ਠੜਕ ਗਿਆ ਚੋਪਾ ਕਰਨੇ ਧਰਬਾ ਹੁੰਦੇ ਆ ਜੀ ਤੇ ਅਗਲਾ ਬੰਦਾ ਅਗਲੀ ਇਕਵਾਈ ਕਰਨੀ ਪੰਥ ਆਪ ਚਲ ਨਹੀਂਦਾ ਹੁੰਦਾ ਓਏ ਸੋਹਣਿਆ ਬੰਦਿਆਂ ਨਾਲ ਜੁੜ ਕੇ ਤੇ ਅਕਾਲੀ ਨਾਲ ਦਾ ਬੇੜਾ ਕਰਪ ਹੋਇਆ ਬੰਦਿਆਂ ਨਾਲ ਜੁੜੇ ਤੇ ਕਾਲੀ ਨਾਲ ਕਰਪ ਹੋਈ ਨਾ ਤੇ ਜੇ ਬੰਦਿਆਂ ਨਾਲ ਹੀ ਜੁੜਾਂਗੇ ਤੇ ਖਾਲਸਾਣ ਵੀ ਇੱਕਦਮ ਕਰਪ ਹੋਏ ਵਿਚਾਰਪਾਰਾਂ ਨਾਲ ਜੁੜਨਾ